ਆਪਣੇ ਇੱਕ ਗਾਣੇ 'ਚ ਮਸ਼ਹੂਰ ਪੰਜਾਬੀ ਸਿੰਗਰ raka ਨੇ karan aujla ਨੂੰ ਟਾਰਗੇਟ ਕਰਕੇ ਤਵਾ ਲਾਇਆ ਸੀ, ਜਿਸ ਤੋਂ ਬਾਅਦ ਇੱਕ ਲਾਈਵ ਸ਼ੋਅ 'ਚ karan aujla ਨੇ ਆਪਣੇ ਪੈਰ ਦਾ ਨਹੁੰ ਦਿਖਾ ਕੇ ਇਹ ਕਿਹਾ ਕਿ ਇਹ ਜਿਹੜੇ ਲੋਕ ਨੇ, ਇਹ ਮੇਰੇ ਪੈਰ ਦੇ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ।
ਨਹੁੰ ਦੀਂਹਦਾ ਸਾਰਿਆਂ ਨੂੰ, ਇਹ ਨਹੁੰ ਵਰਗੇ ਵੀ ਨਹੀਂ ਹੈਗੇ ਉਹ।
ਇਸ ਤੋਂ ਬਾਅਦ raka ਲਾਈਵ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਇਹ ਬੰਦਾ ਮੇਰੀ ਔਕਾਤ ਕਿਵੇਂ ਦੱਸ ਸਕਦਾ ਹੈ? ਚਾਹੇ ਕਿੰਨਾ ਵੀ ਵੱਡਾ ਹੋਏ, ਮੈਂ ਕਿਹੜਾ ਇਹਦੇ ਤੋਂ ਲੈ ਕੇ ਖਾ ਰਿਹਾ, ਜਿਹੜਾ ਇਹ ਬੰਦਾ ਮੈਨੂੰ ਪੈਰ ਵਿਖਾ ਵਿਖਾ ਮੇਰੀ ਔਕਾਤ ਦੱਸ ਰਿਹਾ ਹੈ।
ਮੇਰੀ ਔਕਾਤ ਦੱਸਦਾ ਪਿਆ ਕੀ ਆ? ਮੈਂ ਤੇਰੇ ਕੋਲ ਲੈ ਕੇ ਖਾਧਾ ਕੁਛ? ਤੂੰ ਮੇਰੀ ਔਕਾਤ ਕਿਵੇਂ ਦੱਸ ਸਕਦਾ?
ਔਰ ਇਸ ਮੁੱਦੇ 'ਚ ਕਾਫੀ ਜ਼ਿਆਦਾ ਲੋਕ raka ਦੀ ਸਪੋਰਟ ਕਰ ਰਹੇ ਨੇ, ਕਹਿ ਰਹੇ ਨੇ ਕਿ raka ਸਹੀ ਕਹਿ ਰਿਹਾ ਹੈ, ਔਜਲੇ ਨੂੰ ਇਸ ਤਰ੍ਹਾਂ ਕਿਸੇ ਨੂੰ ਪੈਰ ਨਹੀਂ ਵਿਖਾਉਣੇ ਚਾਹੀਦੇ, ਚਾਹੇ ਕੋਈ ਛੋਟਾ ਹੈ, ਵੱਡਾ ਹੈ, ਕਿਸੇ ਤੋਂ ਕੋਈ ਮੰਗ ਕੇ ਨਹੀਂ ਖਾਂਦਾ। ਇਸ ਲਈ ਔਜਲੇ ਨੇ ਥੋੜਾ ਜ਼ਿਆਦਾ ਹੀ ਧੱਕਾ ਕੀਤਾ ਹੈ। ਉੱਥੇ ਹੀ ਔਜਲੇ ਦੇ ਸਪੋਰਟਰ ਕਹਿ ਰਹੇ ਨੇ ਕਿ ਜਿਹੜਾ raka ਇਹ ਕੰਟਰੋਵਰਸੀ ਕਰਕੇ ਆਪਣੇ ਗਾਣੇ ਗੂਣੇ ਚਲਾਉਣਾ ਚਾਹੁੰਦਾ ਹੈ, ਇਸ ਕਰਕੇ ਇਹ ਪੰਗੇ ਲੈਂਦਾ। ਪਹਿਲਾਂ ਇਹਨੇ ਸਿੱਧੂ ਨਾਲ ਵੀ ਪੰਗਾ ਪਾਇਆ ਸੀ, ਹੁਣ ਇਹ ਔਜਲੇ ਨਾਲ ਨਜਾਇਜ਼ ਪੰਗਾ ਲੈ ਰਿਹਾ ਹੈ। ਤੇ ਜੋ ਇਹ ਇਸ ਤਰ੍ਹਾਂ ਕਹਿੰਦਾ ਕਿ ਮੈਂ ਬੜੀ ਮਿਹਨਤ ਕੀਤੀ ਹੈ, ਤਾਂ ਔਜਲੇ ਨੇ ਵੀ ਕੋਈ ਘੱਟ ਮਿਹਨਤ ਨਹੀਂ ਕੀਤੀ। ਔਜਲਾ ਵੀ ਬੜੇ ਚਿਰ ਤੋਂ ਗਾਣੇ ਗਾ ਰਿਹਾ, ਬੜੀ ਮਿਹਨਤ ਉਹਨੇ ਵੀ ਕੀਤੀ ਹੈ। ਇਸ ਲਈ raka ਜੋ ਇਹ ਲੋਕਾਂ ਨੂੰ ਇਮੋਸ਼ਨਲ ਕਰਕੇ ਸਿੰਪਥੀ ਲੈਣਾ ਚਾਹੁੰਦਾ ਹੈ। ਸਿੰਗਰਾਂ ਦੇ ਇਸ ਪੰਗੇ ਬਾਰੇ ਤੁਹਾਡੇ ਵਿਚਾਰ ਕੀ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।